ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਸਰਕਾਰ ਹਾਏ ਹਾਏ, ਪੱਕੇ ਨਹੀਂ ਕਰਦੀ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਹੱਕ ਦਿੰਦੇ ਹਾਏ ਹਾਏ, ਨਾਰੇ ਲਾਵੇ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਪੰਜਾਬ ਮੁਰਦਾਬਾਦ, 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 ਮੁਰਦਾਬਾਦ। ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਹਾਏ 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 ਹਾਏ।
ਚੰਡੀਗੜ੍ਹ ਜਿਹੜੇ ਆਪਣੇ ਉੱਚ ਅਫਸਰਾਂ ਨਾਲ ਮੀਟਿੰਗ ਕਰਾਤੀ ਆ ਮੰਤਰੀ ਸਾਹਿਬ ਨਾਲ, ਔਰ ਮੇਰੀ ਖੁਦ ਮੰਤਰੀ ਸਾਹਿਬ ਨਾਲ ਆਪ ਗੱਲ ਹੋਈ ਹੈ ਔਰ ਉਹਨਾਂ ਨੇ ਇੱਥੇ ਕੱਲ੍ਹ ਕਾਦੀਆਂ ਆ ਜਾਣਾ ਔਰ ਉਹ ਕਹਿੰਦੇ ਸੀ ਵੀ ਇਹਨਾਂ ਯੂਨੀਅਨ ਦੇ ਨੁਮਾਇੰਦੇ ਪੰਜ ਮੈਂਬਰ ਜਿਹੜੇ ਇਹਨਾਂ ਦੇ ਆ, ਉਹ ਮੇਰੇ ਨਾਲ ਇੱਥੇ ਆ ਕੇ ਅ, ਆ ਜਾਣ ਤੇ ਮੈਂ ਜਿਹੜਾ ਇਹਨਾਂ ਨੂੰ ਚੰਡੀਗੜ੍ਹ ਜਿਹੜਾ ਇਹਨਾਂ ਦੀ ਮੀਟਿੰਗ ਜਿਹੜੀ ਆ ਉਹ ਫਿਕਸ ਕਰਾ ਦਿੱਤੀ।
ਜੇ ਲੈਟਰ ਦਿੱਤਾ, ਉਹਦੇ ਬਾਰੇ ਕੀ ਕਹੋਗੇ?
ਲੈਟਰ ਜਿਹੜਾ ਮੰਗ ਪੱਤਰ ਹੈ ਕਿ ਮੈਂ ਉਹਨਾਂ ਨੂੰ ਜ਼ਰੂਰ ਜਿਹੜਾ ਇਹ ਵੀ ਪਹੁੰਚਾ ਦਾਂਗਾ।
ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਸਰ, ਮੇਰਾ ਨਾਮ ਵਿਕਾਸ, ਮੈਂ ਐਸਐਸਏ ਮਿਡ ਡੇ ਮੀਲ ਦਫ਼ਤਰੀ ਕਰਮਚਾਰੀ ਯੂਨੀਅਨ ਦਾ ਸਟੇਟ ਪ੍ਰਧਾਨ। ਅੱਜ ਅਸੀਂ ਨਵੇਂ ਸਾਲ ਤੇ ਪ੍ਰਦਰਸ਼ਨ ਇਸ ਕਰਕੇ ਕੀਤਾ ਕਿਉਂਕਿ ਇਹ ਸਰਕਾਰ ਨੇ ਸਾਨੂੰ ਪਿਛਲੇ ਚਾਰ ਸਾਲਾਂ ਤੋਂ ਲਾਰੇ ਲਾਏ ਆ। ਅਸੀਂ ਦਫ਼ਤਰ ਵਿੱਚ ਕੰਮ ਕਰਦੇ ਹਾਂ, ਸਾਡੇ ਤੋਂ ਪਹਿਲਾਂ ਉਹਨਾਂ ਟੀਚਰ ਪੱਕੇ ਕਰਤੇ ਨੇ ਤੇ ਸਾਨੂੰ ਦਫ਼ਤਰੀ ਜਿਹੜੇ ਕਰਮਚਾਰੀ ਨੂੰ ਅਣਗੌਲੇ ਕੀਤਾ, ਤੇ ਇਸ ਸਰਕਾਰ ਕੋਲੋਂ ਅਸੀਂ ਵਿੱਤ ਵਿਭਾਗ ਵੱਲੋਂ ਫਾਈਲ ਪਾਸ ਵੀ ਕਰਾ ਲਈ ਹੈ, ਪਰ ਏਜੀ ਪੰਜਾਬ ਅਤੁਲ ਨੰਦਾ ਜਿਹੜਾ ਕਿ ਫਾਈਲ ਸਾਡੀ ਅਪਰੂਵਲ ਨਹੀਂ ਕਰ ਰਿਹਾ, ਜਿੱਥੋਂ ਕਿ ਇਹ ਸਪਸ਼ਟ ਹੁੰਦਾ ਕਿ ਵਿਤਕਰੇਬਾਜ਼ੀ ਕਰ ਰਹੇ ਨੇ। ਇੱਕ ਪਾਸੇ ਉਹੀਓ ਰੂਲ ਟੀਚਰਾਂ ਨੂੰ ਰੈਗੂਲਰ ਕਰਨ ਵਾਸਤੇ, ਸਾਡੇ ਵਾਸਤੇ ਜਿਹੜੇ ਉਹਨਾਂ ਨੇ ਕਹਿ ਦਿੱਤਾ ਕਿ ਇਹ ਮਤਲਬ ਹਜੇ ਪੱਕੇ ਨਹੀਂ ਹੋ ਸਕਦੇ। ਤੇ ਜਿਸ ਦੇ ਰੋਸ ਵਜੋਂ ਆਪਾਂ ਜਿਹੜਾ ਜ਼ੋਨ ਲੈਵਲ ਰੈਲੀ ਕੀਤੀ ਹੈ ਅਸੀਂ ਕਾਦੀਆਂ ਕਿ ਨਾਮ ਤ੍ਰਿਪਤ ਰਾਜਿੰਦਰ ਬਾਜਵਾ ਜੀ ਦੇ ਘਰ, ਠੀਕ ਹੈ ਜੀ। ਇਦਾਂ ਹੀ ਸਾਡੇ ਤਿੰਨ ਜ਼ੋਨ, ਅਸੀਂ ਇਹੀ ਪੂਰੇ ਪੰਜਾਬ ਦੇ ਵਿੱਚ ਚਾਰ ਜਗ੍ਹਾ ਤੇ ਜ਼ੋਨ ਲੈਵਲ ਰੈਲੀਆਂ ਕਰ ਰਹੇ ਨੇ। ਵਿੱਤ ਮੰਤਰੀ ਮਨਪ੍ਰੀਤ ਬਾਦਲ ਬਠਿੰਡਾ ਦੇ, ਉੱਥੇ ਸਾਡੇ ਚਾਰ ਜ਼ਿਲ੍ਹੇ ਗਏ ਨੇ। ਸ਼ਾਮ ਸੁੰਦਰ ਅਰੋੜਾ ਹੁਸ਼ਿਆਰਪੁਰ, ਉੱਥੇ ਸਾਡੇ ਚਾਰ ਜ਼ਿਲ੍ਹੇ ਗਏ ਨੇ। ਪਟਿਆਲੇ ਬ੍ਰਹਮ ਮਹਿੰਦਰਾ ਦੀ ਕੋਠੀ ਦੇ ਬਾਹਰ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਨਵੇਂ ਸਾਲ ਤੇ, ਤੇ ਅੱਜ ਅਸੀਂ ਤ੍ਰਿਪਤ ਰਾਜਿੰਦਰ ਬਾਜਵਾ ਦੀ ਕੋਠੀ ਦੇ ਵੀ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ। ਇਹ ਅਸੀਂ ਇਹਨਾਂ ਨੂੰ ਅੱਜ ਦਾ ਐਜੀਟੇਸ਼ਨ ਸਾਡਾ ਸੀਗਾ ਲਾਰਿਆਂ ਦੇ ਭਾਂਡੇ। ਇਹ ਸਰਕਾਰ ਨੇ ਸਾਨੂੰ ਜਿਹੜੇ ਲਾਰੇ ਦਿੱਤੇ ਆ, ਉਹਨਾਂ ਦੇ ਭਾਂਡੇ ਜਿਹੜਾ ਅਸੀਂ ਭਰ ਕੇ ਇਹਨਾਂ ਨੂੰ ਜਿਹੜੇ ਦਿੱਤੇ ਆ ਕਿ ਜੇ ਤੁਸੀਂ ਚਾਰ ਸਾਲਾਂ ਦੇ ਸਿਰਫ ਸਾਨੂੰ ਲਾਰੇ ਹੀ ਲਾਏ ਨੇ। ਤੇ ਅੱਜ ਸਾਡੇ ਤਹਿਸੀਲ ਸਾਹਿਬ ਨਾਲ ਸਾਡੀ ਮੀਟਿੰਗ ਗੱਲਬਾਤ ਹੋਈ ਆ, ਉਹਨਾਂ ਨੇ ਸਾਨੂੰ ਕੱਲ੍ਹ ਦਾ ਟਾਈਮ ਦਿੱਤਾ ਕਿ ਤੁਸੀਂ ਕੱਲ੍ਹ ਆ ਜਾਓ, ਤੁਹਾਡੀ ਸੀਐਮ ਸਾਹਿਬ ਨਾਲ ਜਿਹੜੀ ਜਲਦੀ ਮੀਟਿੰਗ ਕਰਾ ਦਾਂਗੇ, ਜਿਹੜਾ ਤੁਹਾਡਾ ਰੈਗੂਲਰ ਦਾ ਮੁੱਦਾ ਨਾ ਉਹ ਅਸੀਂ ਜਲਦੀ ਹੱਲ ਕਰਾ ਦਾਂਗੇ।
ਸਰ, ਅੱਜ ਦਾ ਮੁੱਦਾ ਸੀ ਕਿ ਸਾ- ਆਪਾਂ ਚੌਦਾਂ ਸਾਲ ਤੋਂ ਇੱਥੇ ਐਸਐਸਏ ਨਾਨ ਟੀਚਿੰਗ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਹਾਂ, ਪਰ ਸਾਨੂੰ ਸਰਕਾਰ ਜਿਹੜੀ ਹੈ ਸੁੱਤੀ ਹੋਈ ਹੈ, ਰੈਗੂਲਰ ਨਹੀਂ ਕਰ ਰਹੀ, ਜਦੋਂ ਕਿ ਆਪਾਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ।
ਕੀ ਹੱਲ ਨਿਕਲਿਆ ਕੀ?
ਹੱਲ ਸਰ ਇਹੀ ਨਿਕਲਿਆ ਕਿ ਜੋ ਲੋਲੀਪੌਪ ਹਰ ਵਾਰੀ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਕਿ ਤੁਹਾਡੀ ਮੀਟਿੰਗ ਫਿਕਸ ਕਰਵਾਵਾਂਗੇ, ਮੀਟਿੰਗ ਦੇ ਵਿੱਚ ਕੀ ਮੁੱਦਾ ਨਿਕਲਦਾ ਹੈ ਉਹ ਬਾਅਦ ਦੇ ਵਿੱਚ ਡਿਸਾਈਡ ਹੋਏਗਾ। ਉਸ ਤੋਂ ਪਰ ਸਾਡਾ ਇਹ ਇਹਨਾਂ ਨੂੰ ਐਲਾਨ ਹੈ ਕਿ ਜੇ ਸਾਡਾ ਕੋਈ ਵੀ ਮਤਲਬ ਕਿ ਸਿੱਟਾ ਨਹੀਂ ਨਿਕਲਦਾ ਇਸ ਮੀਟਿੰਗ ਨਾਲ, ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਔਰ ਇਸ ਨਵੇਂ ਸਾਲ ਦੇ ਵਿੱਚ ਹੀ ਸੰਘਰਸ਼ ਦੇ ਰਾਹ ਤੇ ਤੁਰ ਪਏ ਹਾਂ ਔਰ ਅਸੀਂ ਹੁਣ ਆਪਣੇ ਪੱਕੇ ਹੋ ਕੇ ਹੀ ਪਿੱਛੇ ਵਾਪਸ ਮੁੜਾਂਗੇ।